ਸਵਾਗਤ ਹੈ PTC news ਦੇ ਵਿੱਚ ਸਾਰੇ ਦਰਸ਼ਕਾਂ ਦਾ। ਮੈਂ ਹਰਪ੍ਰੀਤ ਸਿੰਘ, ਤੁਸੀਂ ਦੇਖ ਰਹੇ ਹੋ ਚਿਤਕਾਰਾ ਯੂਨੀਵਰਸਿਟੀ ਪ੍ਰੈਜ਼ੈਂਟਸ VicharTaqrar। ਪੰਜਾਬ ਦੇ ਵਿੱਚ ਸਭ ਤੋਂ ਵੱਧ ਵੇਖੇ ਜਾਣ ਵਾਲੇ ਸ਼ੋਅ ਦੇ ਵਿੱਚ ਅੱਜ ਇੱਕ ਅਜਿਹਾ ਮੁੱਦਾ ਜੋ ਸਾਰੇ ਪੰਜਾਬ ਦੇ ਲਈ ਇੱਕ ਫਿਕਰ ਵਾਲਾ ਮੁੱਦਾ ਬਣ ਗਿਆ, ਅਜਿਹਾ ਮੁੱਦਾ ਜਿਸ ਨੇ ਪੰਜਾਬ ਨੂੰ ਫਿਕਰਾਂ 'ਚ ਪਾਇਆ ਹੋਇਆ ਹੈ। ਪਰਵਾਸ ਮੁੱਢ ਕਦੀਮ ਤੋਂ ਇੱਕ ਕਹਿ ਸਕਦੇ ਹਾਂ ਕਿ ਕੁਦਰਤੀ ਵਰਤਾਰਾ ਹੈ ਕਿ ਪਰਵਾਸ ਕਦੇ ਰੁਕਦਾ ਨਹੀਂ, ਪਰ ਪਰਵਾਸ ਜਦੋਂ ਹਾਵੀ ਹੋ ਜਾਏ, ਪਰਵਾਸ ਜਦੋਂ ਕਿਸੇ ਖਿੱਤੇ ਕਿਸੇ ਸੂਬੇ ਦੇ ਲਈ ਖਤਰਨਾਕ ਸਾਬਤ ਹੋ ਜਾਏ ਤਾਂ ਸੋਚਣਾ ਪਏਗਾ। ਇਹ ਅੱਜ ਸਥਿਤੀ ਪੰਜਾਬ ਦੀ ਅਜਿਹੀ ਬਣ ਚੁੱਕੀ ਹੈ। ਪਿਛਲੇ ਲੰਬੇ ਸਮੇਂ ਤੋਂ ਤੁਸੀਂ ਦੇਖ ਰਹੇ ਹੋ ਵੱਖ-ਵੱਖ ਜਥੇਬੰਦੀਆਂ, ਵੱਖ-ਵੱਖ ਸਮਾਜਿਕ ਕਾਰਜਕਰਤਾ ਇਹ ਸਭ ਆਵਾਜ਼ ਉਠਾ ਰਹੇ ਨੇ ਕਿ ਪੰਜਾਬ ਦੇ ਵਿੱਚ ਲਗਾਤਾਰ ਪ੍ਰਵਾਸ ਜਿਹੜਾ ਵੱਧ ਰਿਹਾ ਪ੍ਰਵਾਸੀਆਂ ਦਾ, ਇਹ ਪੰਜਾਬ ਦੇ ਲਈ ਖਤਰਨਾਕ ਸਾਬਤ ਹੋ ਸਕਦਾ। ਇੱਕ ਨਹੀਂ, ਦੋ ਨਹੀਂ, ਕਈ ਅਜਿਹੀਆਂ ਘਟਨਾਵਾਂ ਹੋਈਆਂ। ਕੁੰਭੜਾ ਦੀ ਘਟਨਾ ਹੋਈ, ਹੁਸ਼ਿਆਰਪੁਰ ਦੀ ਘਟਨਾ ਹੋਈ ਔਰ ਹੁਣ mohali ਦੀ ਤਾਜ਼ਾ ਘਟਨਾ ਹੋਈ ਹੈ ਜਿਸ ਦੇ ਵਿੱਚ ਇੱਕ ਨੌਜਵਾਨ ਨੂੰ ਕਤਲ ਕਰ ਦਿੱਤਾ ਗਿਆ। ਸਿਰਫ ਇਸ ਕਰਕੇ ਕਤਲ ਕਰ ਦਿੱਤਾ ਗਿਆ ਕਿ ਉਸਨੇ ਇੱਕ ਲੜਾਈ, ਜਿਹੜੀ parvasi ਬੱਚਿਆਂ ਦੀ ਕੋਈ ਲੜਾਈ ਹੋ ਰਹੀ ਸੀ, ਜੋ ਜਾਣਕਾਰੀ ਮਿਲੀ ਹੈ, ਉਹਨੂੰ ਛਡਾਉਣ ਦੀ ਕੋਸ਼ਿਸ਼ ਕੀਤੀ ਤਾਂ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਵੱਧਦਾ ਪਰਵਾਸ, ਘਟਦਾ ਪੰਜਾਬ, ਸਭ ਤੋਂ ਵੱਡਾ ਸਵਾਲ ਕਿ ਇਸ ਪ੍ਰਵਾਸ ਦਾ ਰੋਕ ਕਿਵੇਂ ਹੈ, ਕੌਣ ਰੋਕੇਗਾ? mohali ਦੇ ਵਿੱਚ ਕੁੰਭੜਾ ਵਰਗੇ ਹਾਲਾਤ ਬਣੇ ਨੇ ਇੱਕ ਵਾਰ ਫਿਰ ਤੋਂ, ਕਿਉਂਕਿ ਪ੍ਰਵਾਸੀਆਂ ਨੇ ਇਕੱਠੇ ਹੋ ਕੇ ਇੱਕ ਪੰਜਾਬੀ ਤੇ ਹਮਲਾ ਕੀਤਾ ਤੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਕਿਰਚਾ ਮਾਰ ਕੇ ਪੰਜਾਬੀ ਨੌਜਵਾਨ ਨੂੰ ਮੌਤ ਦੇ ਘਾਟ ਉਤਾਰ ਦਿੱਤਾ, ਇਹ ਜਾਣਕਾਰੀ ਮਿਲ ਰਹੀ ਹੈ। mohali 11 ਫੇਜ਼ ਥਾਣੇ ਦੇ ਅਧੀਨ ਆਉਂਦੇ ਇਲਾਕੇ ਦੀ ਇਹ ਸਾਰੀ ਘਟਨਾ ਹੈ ਔਰ ਇਹ ਸਾਰੀ ਘਟਨਾ ਦੀ ਸੀਸੀਟੀਵੀ ਦੀ ਫੁਟੇਜ ਵੀ ਹੈ। ਮੰਦਰ ਦੇ ਵਿੱਚੋਂ ਮੱਥਾ ਟੇਕ ਕੇ ਇਹ ਸ਼ਖਸ ਬਾਹਰ ਆ ਰਿਹਾ ਸੀਗਾ, ਜਿਸ ਤੋਂ ਬਾਅਦ ਇਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਇਹ ਉਹ ਨੌਜਵਾਨ ਹੈ, ਚੜ੍ਹਦੀ ਉਮਰ ਦਾ ਨੌਜਵਾਨ ਹੈ, ਜਿਸ ਨੂੰ ਕਿਰਚਾ ਮਾਰ-ਮਾਰ ਕੇ ਖਤਮ ਕਰ ਦਿੱਤਾ ਗਿਆ। ਪਰਿਵਾਰਕ ਮੈਂਬਰ ਨੇ ਜਿਹੜੇ ਇਹ ਰੋਸ ਕਰ ਰਹੇ ਨੇ। fortishospital ਦੇ ਬਾਹਰ ਦੇ ਇਹ ਦ੍ਰਿਸ਼ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਇਸ ਨੌਜਵਾਨ ਦਾ ਪਿਓ ਹੈ ਜਿਹੜਾ ਉਹ ਦੁਹਾਈਆਂ ਪਾ ਰਿਹਾ ਸਰਕਾਰ ਨੂੰ ਵੀ, ਹਸਪਤਾਲ ਨੂੰ ਵੀ। ਆਡੀਓ ਵੀ ਤੁਹਾਨੂੰ ਨਾਲ ਨਾਲ ਸੁਣਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਇਹ ਦੁੱਖ ਹੈ ਜਿਹੜਾ ਜਵਾਨ ਪੁੱਤ ਦੇ ਜਾਣ ਦਾ ਕਿੰਨਾ ਵੱਡਾ।
ਜੇ ਸਾਹਮਣੇ ਆਵੇ ਤਾਂ ਸਵਾਲ। ਮੁੱਖ ਮੰਤਰੀ ਉਰੇ ਨਹੀਂ ਵੜ ਰਿਹਾ, ਕਿ ਬਾਹਰ ਤਾਂ ਕੱਢ ਲਿਆ, ਮੇਰੇ ਨਾਲ ਬਾਤ ਤਾਂ ਕਰਾਂ। ਰਾਜਨੀਤੀ ਇਹੀ ਜਿਹੀ ਹੁੰਦੀ ਆ ਓਏ, ਇਹੀ ਜਿਹੀ ਰਾਜਨੀਤੀ ਹੁੰਦੀ ਆ। ਇੱਕ ਮੰਦਾਰੀ ਬਣਾ ਤਿਆ ਸਾਰੇ ਪੰਜਾਬ 'ਚ ਲਿਆ ਕੇ ਬਾੜ ਤੇ ਇਹਨਾਂ ਨੇ ਭਈਏ ਯੂਪੀ ਵਾਲੇ ਨੇ ਬਾਹਰ ਕੱਢੇ, ਇਹਨਾਂ ਨੇ ਸੰਭਾਲ ਲਿਆ ਆਪਦੇ ਪਤੰਦਰ, ਨੱਥ ਨਹੀਂ ਪਾਈ ਜਾਂਦੀ ਓਏ।
ਚੱਪੇ ਚੱਪੇ ਤੇ ਕਿਊਆਰਟੀ ਆ, ਚੱਪੇ ਚੱਪੇ ਤੇ ਪੀਸੀਆਰ ਆ, ਚੱਪੇ ਚੱਪੇ ਤੇ ਕਮਾਂਡੋ ਖਲੋਤੇ ਆ, ਪਰਸੋਂ ਰਾਤ ਖਲੋਤੇ ਹੁੰਦੇ ਆਮ ਬੰਦਿਆਂ ਦੀਆਂ ਤੁਸੀਂ ਗੱਡੀਆਂ ਚੈੱਕ ਕਰੀ ਜਾਂਦੇ ਹੋ।
ਆ ਚੌਕ ਦੇ 15 ਨੇ ਇੱਥੇ ਕੀ ਆ? ਜਿਵੇਂ 11, ਇੱਕ ਮਿੰਟ, ਜਿਵੇਂ 11 ਫੇਜ਼ ਚ 25 ਜਣੇ ਉਹ ਮੇਰੇ ਇਕੱਲੇ ਭਰਾ ਦੇ ਪਏ ਆ, ਅਸੀਂ 25 ਪਾਵਾਂਗੇ। ਜਿਹਨੇ ਚਾਕੂ ਮਾਰਿਆ ਤੇ ਸਾਈਡ ਤੇ ਹੋ ਜਾਓ ਫਿਰ, ਤੇ ਐ ਹੋ ਜਾਓ ਫਿਰ।
ਇਹ ਉਹਦੀ ਧੋੜੇ ਹੋ ਜਾਣਗੇ, ਪੈਸੇ ਨੇ ਮਾਰੇ ਹੋਏ ਉਹਦੀ ਧੋੜੇ ਹੋ ਜਾਣਗੇ ਨੇ, ਪ੍ਰਸ਼ਾਸਨ ਉਹਦੀ ਆ ਜਾਂਦਾ ਓਏ।
ਧੱਕੇ ਨਾਲ ਤਾਂ ਗੈਂਗਸਟਰ ਬਣਾਉਣਗੇ, ਅਸੀਂ ਪਰਚਾ ਲੈਣਾ ਫਿਰ ਇਹ।
ਸਿਰਫ ਪੈਸੇ ਦੀ ਪੁੱਤਰ ਹੈ ਸਰਕਾਰ ਤੇ।
ਮੁਰਦਾਬਾਦ, ਮੁਰਦਾਬਾਦ, ਲੰਡੂ ਸਰਕਾਰ ਮੁਰਦਾਬਾਦ, ਲੰਡੂ ਸਰਕਾਰ ਮੁਰਦਾਬਾਦ। ਨਹੀਂ ਚੱਲੇਗੀ, ਨਹੀਂ ਚੱਲੇਗੀ।
ਸੋ ਪਰਿਵਾਰ ਵੱਲੋਂ ਇਹ ਵੀ ਦਾਅਵਾ ਕੀਤਾ ਜਾ ਰਿਹਾ ਕਿ fortishospital ਦੇ ਵਿੱਚ ਜਦੋਂ ਨੌਜਵਾਨ ਨੂੰ ਲੈ ਕੇ ਆਏ, ਨੌਜਵਾਨ ਦਾ ਇਲਾਜ ਵਧੀਆ ਹੋ ਜਾਂਦਾ ਜੇ fortishospital ਦੇ ਵਿੱਚ ਸੀਐਮ ਭਗਵੰਤ ਮਾਨ ਦਾਖਲ ਨਾ ਹੁੰਦੇ, ਕਿਉਂਕਿ ਸਾਰਾ ਸਟਾਫ ਜਿਹੜਾ ਅਮਲਾ ਫੈਲਾ ਉਹ ਸਾਰਾ ਹੀ ਜਿਹੜਾ ਹਸਪਤਾਲ ਦੇ ਵਿੱਚ ਲੱਗ ਗਿਆ। ਆਹ ਸੀਸੀਟੀਵੀ ਦੀ ਫੁਟੇਜ ਹੈ ਜਿਹੜੀ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਨੌਜਵਾਨ ਨੂੰ ਭਜਾ ਭਜਾ ਕੇ, ਦੜਾ ਦੜਾ ਕੇ ਮਾਰਿਆ ਗਿਆ। ਇਹ ਭੀੜ, ਪੂਰੀ ਭੀੜ ਤੰਤਰ ਦੇਖੋ ਕਿੱਡਾ ਵੱਡਾ ਹੈ, ਜਿੱਥੇ ਨੌਜਵਾਨ ਦੇ ਕਿਰਚਾ ਮਾਰ-ਮਾਰ ਕੇ ਖਤਮ ਕਰ ਦਿੱਤਾ ਗਿਆ। ਇਸ ਨੌਜਵਾਨ ਨੂੰ ਕੋਈ ਮਾਮੂਲੀ ਜਿਹੀ ਇੱਕ ਤਕਰਾਰ ਸੀ, ਜਿਸ ਤੋਂ ਬਾਅਦ Parvasi ਜਿਹੜੇ ਨੇ, ਕੁਝ ਮਜ਼ਦੂਰ ਵੀ ਸੀ, ਕੁਝ ਰੇਹੜੀ ਵਾਲੇ ਵੀ ਸੀ, ਮਿਲ ਕੇ ਇਸ ਨੌਜਵਾਨ ਨੂੰ ਮੌਤ ਦੇ ਘਾਟ ਉਤਾਰ ਦਿੱਤਾ। AmitojMaan ਸਾਹਿਬ ਮੇਰੇ ਨਾਲ ਜੁੜੇ ਹੋਏ ਨੇ, ਸਮਾਜ ਸੇਵੀ ਨੇ ਔਰ ਅਕਸਰ ਹੀ ਪੰਜਾਬ, ਪੰਜਾਬੀ ਤੇ ਪੰਜਾਬੀਅਤ ਦੀ ਗੱਲ ਕਰਦੇ ਰਹਿੰਦੇ ਨੇ। ਇਸ ਤੋਂ ਪਹਿਲਾਂ ਵੀ ਜਿਹੜੇ ਇਦਾਂ ਦੇ ਕੋਈ ਅਟੈਕ ਹੋਏ ਨੇ, ਇਦਾਂ ਦੇ ਇਨਸੀਡੈਂਟ ਹੋਏ ਨੇ, ਉੱਥੇ ਵੀ ਇਹਨਾਂ ਨੇ ਆਵਾਜ਼ ਚੁੱਕੀ ਸੀ ਕਿ ਇਹ ਮੁੱਦਾ ਬਹੁਤ ਗੰਭੀਰ ਹੈ, ਇਹ ਸਾਨੂੰ ਸੋਚਣਾ ਪਏਗਾ, ਸਮਝਣਾ ਪਏਗਾ, ਪਰ ਉਸ ਦੇ ਬਾਵਜੂਦ ਵੀ ਇੱਕ ਹੋਰ ਵੱਡੀ ਘਟਨਾ ਹੋ ਜਾਂਦੀ ਹੈ। ਮਾਨ ਸਾਹਿਬ, ਇਸ ਘਟਨਾ ਨੂੰ ਤੁਸੀਂ ਕਿੱਦਾਂ ਦੇਖਦੇ ਹੋ? ਕਿਉਂਕਿ ਆਪਾਂ ਇਹਨੂੰ ਪ੍ਰਵਾਸੀਆਂ ਦੇ ਨਾਲ ਜੋੜ ਕੇ ਦੇਖ ਰਹੇ ਹਾਂ। ਆਏ ਦਿਨ ਬਹੁਤ ਸਾਰੀਆਂ ਅਜਿਹੀਆਂ ਕਤਲੋਗਾਰਤ ਵੀ ਹੁੰਦੇ ਨੇ ਜਿੱਥੇ ਪੰਜਾਬੀ ਪੰਜਾਬੀਆਂ ਨੂੰ ਮਾਰ ਦਿੰਦੇ ਨੇ, ਪੰਜਾਬੀ ਪੰਜਾਬੀਆਂ ਦਾ ਕਤਲ ਕਰ ਦਿੰਦੇ ਨੇ। ਉਹ ਠੀਕ ਹੈ, ਜੇ ਇੱਕ ਪ੍ਰਵਾਸੀਆਂ ਵੱਲੋਂ ਇਹ ਕਤਲ ਕਰ ਦਿੱਤਾ ਗਿਆ ਤੇ ਆਪਾਂ ਇਸ ਨੂੰ ਉਸ ਤਰੀਕੇ ਨਾਲ ਦੇਖ ਰਹੇ ਹਾਂ।
ਜੇ ਪੰਜਾਬੀ ਪੰਜਾਬੀ ਨੂੰ ਮਾਰਦੇ ਬਾਈ ਜੀ, ਇੱਕ ਦੱਸਿਓ ਜੇ, ਤੇ ਜੇ ਉਹ ਭੱਜ ਜੇ ਤਾਂ ਆਪਾਂ ਕਿਹਨੂੰ ਫੜ ਲਿਆਉਨੇ? ਉਹਦੇ ਪਰਿਵਾਰ ਨੂੰ। ਆਪਾਂ ਨੂੰ ਪਤਾ ਹੁੰਦਾ ਉਹ ਕਿੱਥੋਂ ਦਾ ਰਹਿਣ ਵਾਲਾ ਹੈ।
ਹਾਂ ਹਾਂ ਹਾਂ
ਆਪਾਂ ਨੂੰ ਪਤਾ ਹੁੰਦਾ ਉਹਦੀ ਜਾਇਦਾਦ ਕਿੱਥੇ ਹੈ, ਉਹਦਾ ਘਰ ਕਿੱਥੇ ਹੈ।
ਹੂੰ ਹੂੰ ਹੂੰ
ਜਿਹੜੇ ਬੰਦੇ ਬਾਹਰੋਂ ਆਉਂਦੇ ਨੇ, ਕਈਆਂ ਦੀ, ਮੈਂ ਇਹਨਾਂ ਦੀ ਕਵਾਂ ਜਾਂ ਕੱਲੇ ਪਾਰਟਿਕੂਲਰ ਦੀ ਕਵਾਂ, ਜ਼ਿਆਦਾਤਰ ਦੀ ਓਰੀਜਨਲ ਵੈਰੀਫਿਕੇਸ਼ਨ ਨਹੀਂ ਹੁੰਦੀ ਕਿ ਉਹ ਕਿੱਥੋਂ ਆਏ ਨੇ, ਉਹਨਾਂ ਦੀ ਜਾਇਦਾਦ ਕਿੱਥੇ ਹੈ, ਉਹਨਾਂ ਦਾ ਬਾਕੀ ਦਾ ਪਰਿਵਾਰ ਕਿੱਥੇ ਹੈ।
ਜੀ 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 ਹੂੰ ਹੂੰ
ਅਸੀਂ ਜਦੋਂ ਕੁੰਭੜਾ ਕਾਂਡ ਹੋਇਆ ਇੱਥੇ, ਉਦੋਂ ਅਸੀਂ ਕਿਹਾ ਸੀਗਾ, ਕੁਛ ਸਵਾ ਸਾਲ ਹੋ ਗਿਆ ਇਸ ਗੱਲ ਨੂੰ, ਕਿ ਭਾਈ ਤੁਸੀਂ ਇਹਨਾਂ ਦੇ ਓਰੀਜਨਲ ਪੇਪਰਾਂ ਦੀ ਵੈਰੀਫਿਕੇਸ਼ਨ ਕਰੋ ਤੇ ਉਦੋਂ ਤੱਕ ਨਾਲ ਹੀ ਸਾਨੂੰ ਇਹ ਦੱਸੋ ਕਿ ਡੋਮਿਸਾਈਲ ਦਾ ਕਾਨੂੰਨ ਇੱਥੇ ਕਿਉਂ ਨਾ ਬਣ ਜੇ।
ਜੀ ਜੀ ਹਾਂਜੀ, ਹੂੰ ਹੂੰ
ਤਾਂ ਉਦੋਂ ਸਾਡੇ ਨਾਲ ਇੱਥੇ ਖੜ ਕੇ ਉਦੋਂ ਦੇ ਸਿਵਲ ਐਡਮਿਨਿਸਟ੍ਰੇਸ਼ਨ ਨੇ ਤੇ ਪੁਲਿਸ ਐਡਮਿਨਿਸਟ੍ਰੇਸ਼ਨ ਨੇ, ਆ 68 ਦੀ ਚੌਂਕ ਹੈ, ਏਅਰਪੋਰਟ ਰੋਡ, 2 ਦਿਨ ਦੀ ਬੰਦ ਸੀ, ਤਾਂ ਇਹਨਾਂ ਨੇ ਭਰੋਸਾ ਦਿੱਤਾ ਸੀ ਸਾਨੂੰ ਕਿ ਅਸੀਂ ਓਰੀਜਨਲ ਪੇਪਰਾਂ ਦੀ ਵੈਰੀਫਿਕੇਸ਼ਨ ਕਰਾਂਗੇ।
ਹਾਂਜੀ ਹਾਂ, 68 ਦਾ ਜੀ ਜੀ ਹੂੰ
ਇਹ ਸਵਾ ਸਾਲ ਪਹਿਲਾਂ ਦੀ ਗੱਲ ਹੈ।
ਹੂੰ ਹੂੰ
ਤੇ ਨਾਲ ਨਾਲ ਇਹਨਾਂ ਨੇ ਕਿਹਾ ਸੀ ਕਿ ਇਹ ਕਾਨੂੰਨ ਬਣ ਸਕੇ, ਅਸੀਂ ਚੀਫ ਸੈਕਟਰੀ ਰਾਹੀਂ ਉੱਤੋਂ ਪੁੱਛ ਕੇ ਮਹੀਨੇ ਦੇ ਅੰਦਰ ਤੁਹਾਨੂੰ ਜਵਾਬ ਦੇਵਾਂਗੇ।
ਹੂੰ ਹੂੰ
ਮੈਂ ਇਹਨਾਂ ਨੂੰ ਪੁੱਛਿਆ ਸੀ ਕਿ ਜਵਾਬ ਕਿਵੇਂ ਦਿਓਗੇ, ਤਾਂ ਇਹਨਾਂ ਨੇ ਕਿਹਾ ਸੀ ਜੀ ਅਸੀਂ ਪਬਲਿਕ ਨੋਟਿਸ ਰਾਹੀਂ ਜਾਂ ਮੀਡੀਆ ਰਾਹੀਂ ਤੁਹਾਨੂੰ ਦੱਸਾਂਗੇ।
ਹੂੰ ਹੂੰ ਹੂੰ
ਇੱਕ ਮਹੀਨਾ ਬੀਤ ਗਿਆ।
ਹੂੰ
ਮੈਂ ਇਹਨਾਂ ਦੀ ਉਸ ਐਸਡੀਐਮ ਬੀਬੀ ਨੂੰ ਜਿਹੜੀ ਉਦੋਂ ਆਈ ਸੀ ਉੱਥੇ, ਐਸਡੀਐਮ ਸੀ ਕਿ ਏਡੀਸੀ ਸੀ, ਨਾਲੇ ਪੁਲਿਸ ਐਡਮਿਨਿਸਟ੍ਰੇਸ਼ਨ ਨੂੰ 20 ਵਾਰੀ ਫੋਨ ਕੀਤੇ।
ਜੀ ਹੂੰ
ਪੁਲਿਸ ਵਾਲਿਆਂ ਨੇ ਤਾਂ ਕਿਹਾ ਅਸੀਂ ਕਰ ਰਹੇ ਹਾਂ, ਹੁਣ ਕੀਤਾ ਜਾਂ ਨਹੀਂ ਕੀਤਾ ਇਸ ਕੇਸ ਤੋਂ ਪਤਾ ਚੱਲ ਜੂ।
ਹੂੰ ਹੂੰ ਹੂੰ
ਸਿਵਲ ਵਾਲਿਆਂ ਨੇ ਤਾਂ ਦੱਸਣਾ ਵੀ ਜ਼ਰੂਰੀ ਨਹੀਂ ਸਮਝਿਆ ਕਿ ਕੀ ਉਹ ਕਾਨੂੰਨ ਬਣੂਗਾ, ਉਤਲਿਆਂ ਨੇ ਕੀ ਕਿਹਾ ਜਾਂ ਅੱਗੇ ਉਹਨਾਂ ਦਾ ਐਕਸ਼ਨ ਕੀ ਹੈ।
ਹੂੰ ਜਾਂ ਨਹੀਂ ਬਣੇਗਾ। ਹੂੰ
ਉਸ ਤੋਂ ਬਾਅਦ ਹਰਵੀਰ ਦਾ ਕਾਂਡ ਹੁੰਦਾ ਹੁਸ਼ਿਆਰਪੁਰ।
ਹੂੰ ਜੀ ਹਾਂ, ਹੁਸ਼ਿਆਰਪੁਰ, ਯੈਸ।
ਮੈਂ ਉੱਥੇ ਏਡੀਸੀ ਨੂੰ ਸਾਹਮਣੇ ਖੜ ਕੇ ਔਰ ਐਸਪੀ ਨੂੰ ਪੁੱਛਿਆ, ਮੈਂ ਕਿਹਾ ਸਰ ਇਹ ਕੁੰਭੜਾਂ ਦਾ ਇੱਕ ਕਾਂਡ ਹੋਇਆ ਸੀ, ਉਦੋਂ ਆਹ ਗੱਲ ਹੋਈ ਸੀ, ਤੁਸੀਂ ਇਹਦੀ ਓਰੀਜਨਲ ਪੇਪਰਾਂ ਦੀ ਵੈਰੀਫਿਕੇਸ਼ਨ ਕੀਤੀ ਹੈ?
ਹੂੰ ਹੂੰ ਹੂੰ
ਦੱਸਦਾ ਵਜ੍ਹਾ ਕੀ ਹੈ ਬਾਈ ਜੀ?
ਹੂੰ
ਵਜ੍ਹਾ ਇਹ ਹੈ ਕਿ ਜੇ ਉਸ ਬੰਦੇ ਦੀ ਓਰੀਜਨਲ ਪੇਪਰਾਂ ਦੀ ਵੈਰੀਫਿਕੇਸ਼ਨ ਹੋਈ ਹੁੰਦੀ ਤਾਂ ਉਹ ਬੰਦਾ ਪਹਿਲਾਂ ਰੇਪ ਦੇ ਕੇਸ 'ਚ ਸਜ਼ਾ ਭੁਗਤ ਚੁੱਕਿਆ ਸੀ ਤੇ ਉਹ ਪਤਾ ਹੁੰਦਾ ਉੱਥੇ ਪੁਲਿਸ ਨੂੰ, ਉਹਨੂੰ ਵੀ ਕੰਨ ਹੋ ਜਾਂਦੇ ਕਿ ਪੁਲਿਸ ਨੂੰ ਮੇਰੀ ਕਰਤੂਤ ਦਾ ਪਤਾ ਹੈ ਤੇ ਨਾਲੇ ਸਮਾਜ ਨੂੰ ਪਤਾ ਹੁੰਦਾ।
ਹੂੰ ਹੂੰ ਹੂੰ
ਮੈਂ ਕਿਹਾ ਤੁਸੀਂ ਕੀਤੀ ਸੀ ਕਿ ਨਹੀਂ? ਉਹਨੇ ਫਿਰ ਮਾਫੀ ਮੰਗੀ ਜਾਂਦਾ ਜੀ ਨਹੀਂ ਕੀਤੀ, ਹੁਣ ਕਰ ਲਾਂਗੇ।
ਹੂੰ ਹੂੰ
ਮੈਨੂੰ ਦੱਸੋ ਕੀ ਇਹ ਪੰਜਾਬ ਲਈ ਆਰਡਰ ਹੈ ਕਿ ਇਹਨਾਂ ਦੇ ਓਰੀਜਨਲ ਪੇਪਰ ਨੇ ਜਿੱਥੋਂ ਆਏ ਨੇ ਉਹਨਾਂ ਦੀ ਵੈਰੀਫਿਕੇਸ਼ਨ ਹੋਵੇ?
ਹੂੰ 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 ਹੂੰ
ਤੁਹਾਡਾ ਸਰ ਦੇ ਤਹਿਤ ਵੋਟਾਂ ਬਣਨੀਆਂ ਤੇ ਕੱਟੀਆਂ ਜਾਣੀਆਂ ਤਾਂ ਕਹਿਤਾ ਕਿ 2003 ਤੋਂ ਪਹਿਲਾਂ ਦੀਆਂ ਚੀਜ਼ਾਂ ਨੂੰ ਮੰਨਿਆ ਨਹੀਂ ਜਾਊਗਾ, ਉਦੋਂ ਬਾਅਦ ਵਾਲੀਆਂ ਨੂੰ, ਕਿ ਉਦੋਂ ਬਾਅਦ ਕੌਣ ਕਿੱਥੇ ਰਹਿਣ ਲੱਗਿਆ।
ਹਾਂ। ਹੂੰ ਹੂੰ
ਕੀ ਇਹ 2003 ਤੋਂ ਬਾਅਦ ਵਾਲੇ ਬੰਦਿਆਂ ਦੀ ਓਰੀਜਨਲ ਪੇਪਰਾਂ ਦੀ ਵੈਰੀਫਿਕੇਸ਼ਨ ਕਰ ਰਹੇ ਨੇ?
ਹੂੰ ਹੂੰ
ਔਰ ਫਿਰ ਮੈਂ ਤੁਹਾਨੂੰ ਤਕਰੀਬਨ ਛੋਟੀ ਜੀ, ਵੈਸੇ ਤਾਂ ਕੁਝ ਗੱਲਾਂ ਤੁਸੀਂ ਬੋਲਤੀਆਂ ਨੇ, ਇਹ fortishospital ਦੇ ਬਾਹਰ ਬੈਠੇ ਹਾਂ ਅਸੀਂ ਧਰਨੇ ਤੇ ਪੂਰੇ ਪਰਿਵਾਰ ਵਾਲਿਆਂ ਨਾਲ।
ਜੀ ਜੀ। ਹਾਂ ਹਾਂ
ਇੱਥੇ ਜਦੋਂ ਉਸ ਮੁੰਡਾ ਖੁਦ ਆਇਆ ਚੱਲ ਕੇ, ਉਸ ਬੰਦਿਆਂ ਤੋਂ ਪਹਿਲਾਂ ਤਾਂ ਇਹਨਾਂ ਨੇ ਕਿਹਾ ਜੀ ਪੈਸੇ ਜਮ੍ਹਾਂ ਕਰਾਓ, 4 ਲੱਖ ਰੁਪਇਆ ਜਮ੍ਹਾਂ ਕਰਾਇਆ।
ਹਾਂ। ਹੂੰ
ਫਿਰ ਇਹਨਾਂ ਨੇ ਉਹਦੇ ਟਾਂਕੇ ਲਾਤੇ, ਆਂਦੇ it's okay.
ਹੂੰ
ਉਸ ਤੋਂ ਬਾਅਦ ਇਹਦੇ ਨਾਲ ਜਿਹੜੇ ਯਾਰ ਦੋਸਤ ਸੀ ਉਹਨਾਂ ਨੂੰ ਲੱਗਿਆ ਯਾਰ ਇਹ ਮਸਲਾ ਕੀ ਹੋ ਗਿਆ, ਤੁਸੀਂ ਵੇਖੋ ਤਾਂ ਸਹੀ ਧਿਆਨ ਨਾਲ, ਇਹ ਤਾਂ ਬਲੀਡਿੰਗ ਹੋ ਰਹੀ ਹੈ ਕੰਟੀਨਿਊ।
ਹਾਂ ਹਾਂ। ਹੂੰ
ਫਿਰ ਆਂਦੇ ਅੱਛਾ ਅੱਛਾ, ਫਿਰ ਖੋਲ ਕੇ ਪਏ ਰਹੇ, ਜਿਹਦਾ ਤੁਸੀਂ ਖੁਦ ਕਹਿ ਚੁੱਕੇ ਹੋ ਕਿ VIP treatment ਚੱਲ ਰਹੀ ਸੀ।
ਓਹੋ। ਹੂੰ ਹੂੰ
3 ਘੰਟੇ ਤੱਕ ਉਹਨੂੰ ਉਵੇਂ ਰੱਖਿਆ। ਉਹ ਇੱਥੇ ਲੜਕੇ ਦੀ ਭੈਣ ਹੋਊਗੀ, ਮੈਂ ਤੋਂ ਪਰੇ ਚਲੀ ਗਈ, ਮੈਂ ਤੁਹਾਡੀ ਉਹਦੇ ਨਾਲ ਵੀ ਗੱਲ ਕਰਾਉਣੀ ਸੀ।
ਹਾਂ ਹਾਂ।
ਉਹਨੇ ਦੱਸਿਆ, ਆਂਦੇ ਫਿਰ ਸਾਥੋਂ ਲਿਖਾਉਣਾ ਚਾਹਿਆ ਕਿ ਇਹ ਲਿਖ ਦਿਓ ਜੇ ਕੁਝ ਹੋ ਗਿਆ ਤਾਂ ਤੁਸੀਂ ਮਤਲਬ ਹਸਪੀਟਲ ਜ਼ਿੰਮੇਦਾਰ ਨਹੀਂਗਾ। ਆਂਦੇ ਅਸੀਂ ਲਿਖ ਕੇ ਨਹੀਂ ਦਿੱਤਾ। ਤੇ ਫਿਰ ਕੁਝ ਚਿਰ ਬਾਅਦ ਆਂਦੇ, ਔਰ ਉਸ ਤੋਂ ਪਹਿਲਾਂ 8 ਲੱਖ ਹੋਰ ਲਿਆ, ਮਤਲਬ ਟੋਟਲ 12 ਲੱਖ ਰੁਪਇਆ ਲੈ ਲਿਆ।
ਹੂੰ ਹੂੰ ਹੂੰ
ਤੇ ਉਸ ਤੋਂ ਬਾਅਦ ਆਂਦੇ ਜੀ ਗਿਆ। ਹੁਣ ਮੈਨੂੰ ਇੱਕ ਗੱਲ ਦੱਸਿਓ ਜੀ ਹਰਪ੍ਰੀਤ ਜੀ, ਮੁੰਡੇ ਆਮ ਮਹਾਸ਼ਿਵਰਾਤਰੀ ਸੀ ਕੱਲ, ਇਹਨਾਂ ਦੇ ਨਾਲ ਦਾ ਇੱਕ ਦੋਸਤ ਉੱਥੇ ਮੰਦਿਰ 'ਚ ਮੱਥਾ ਟੇਕਣ ਗਿਆ ਸੀ।
ਜੀ ਜੀ। ਹੂੰ ਹਾਂ। ਹੂੰ ਹੂੰ
ਉੱਥੇ ਖੜ ਕੇ ਇੱਕ PCR van ਨੇ ਇਹਨਾਂ ਨੂੰ ਰਸਤਾ ਪੁੱਛਿਆ, ਮੁੰਡੇ ਦੱਸਣ ਲੱਗੇ, ਜਿੱਧਰ ਹੱਥ ਕੀਤਾ ਉਧਰ ਉਹ ਪ੍ਰਵਾਸੀਆਂ ਦਾ ਗਰੁੱਪ ਖੜਾ ਸੀ।
ਹੂੰ
ਉਹ ਆਂਦੇ ਜੀ ਤੁਸੀਂ ਸਾਡੀ ਸ਼ਿਕਾਇਤ ਲਾਈ ਹੈ। ਹੁਣ ਮੰਨ ਲਓ ਜੇ ਪੁਲਿਸ ਨੂੰ ਦੱਸ ਵੀ ਦਿੱਤਾ, ਜਦ ਕਿ ਉਹਨਾਂ ਨੇ ਸ਼ਿਕਾਇਤ ਨਹੀਂ ਲਾਈ ਸੀ, ਉਹਨਾਂ ਨੇ ਰਸਤਾ ਦੱਸਿਆ ਸੀ, ਇਹਨਾਂ ਨਾਲ ਬਹਿਸਣ ਲੱਗ ਗਏ।
ਹੂੰ ਹੂੰ ਹੂੰ
ਫਿਰ ਫੋਨ ਕਰਕੇ ਵਿਦਇਨ 5 ਮਿੰਟ ਪਤਾ ਨਹੀਂ ਉਹਨਾਂ ਦੇ ਬਾਕੀ ਸਾਥੀ ਕਿੱਥੋਂ ਆ ਗਏ, 25 ਤੋਂ 30 ਜਣੇ ਹੋ ਗਏ।
ਹੂੰ
ਔਰ ਜਿਹੜੇ ਮੁੰਡੇ ਨੇ ਕਿਰਚ ਮਾਰੀ ਹੈ ਉਹਦੇ ਕੋਲੇ ਕਿਰਚ ਆਲਰੇਡੀ ਸੀਗੀ, ਦੰਦਿਆਂ ਵਾਲੀ ਕਿਰਚ, ਕੂਹਣੀ ਜਿੱਡੀ ਲੰਬੀ, ਆਮ ਲੈ ਕੇ ਘੁੰਮ ਰਹੇ ਨੇ।
ਹੂੰ ਹੂੰ ਹੂੰ
ਕੀ ਇਹ ਕਾਨੂੰਨੀ ਤੌਰ ਤੇ ਜਾਇਜ਼ ਹੈ?
ਹੂੰ ਹੂੰ
ਔਰ ਉਹ ਵੀ ਦੰਦਿਆਂ ਵਾਲੀ ਕਿਰਚ ਮਾਰੀ ਤੇ ਮਾਰ ਕੇ ਘੁਮਾਈ ਤੇ ਘੁਮਾਉਣ ਤੋਂ ਬਾਅਦ ਬਾਹਰ ਕੱਢੀ ਨਾਲ ਦੀ ਨਾਲ।
ਓਏ ਹੋਏ ਹੋਏ।
ਇਹ ਕ੍ਰਿਮੀਨਲ ਮਾਈਂਡ ਹੈ।
ਆਹੋ, ਮਤਲਬ ਮੈਨੂੰ ਐ ਲੱਗਦਾ ਹੈ ਕਿ ਮਾਨ ਸਾਹਿਬ ਵੀ ਤੁਹਾਨੂੰ ਇਹ ਲੱਗਦਾ ਕਿ ਇਹਨਾਂ ਲੋਕਾਂ ਨੂੰ ਕੋਈ ਡਰ ਭੈ ਨਹੀਂ ਹੈ।
ਇਹਦਾ ਮਤਲਬ ਇਹ ਬੰਦੇ ਆਲਰੇਡੀ
ਇਹਨਾਂ ਲੋਕਾਂ ਨੂੰ ਐ ਲੱਗਦਾ ਕਿ ਯਾਰ ਕੋਈ ਵੀ ਕਾਂਡ ਕਰੋ, ਭਾਜੋ ਯੂਪੀ ਬਿਹਾਰ ਦੇ ਵਿੱਚ ਲੱਭਦੀ ਰਹੇ ਪੁਲਿਸ, ਮਾਰਦੀ ਰਹੇ ਛਾਪੇ, ਕਿੱਥੇ ਨੇ ਕਿੱਥੇ ਨਹੀਂ ਨੇ। ਇਸ ਕਰਕੇ ਜ਼ਰੂਰੀ ਹੈ ਕਿ ਇਹਨਾਂ ਦੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ। ਇਹ ਵਾਰ-ਵਾਰ ਕਿਹਾ ਜਾਂਦਾ ਹੈ, ਇਸ ਦੇ ਬਾਵਜੂਦ ਵੀ ਨਹੀਂ ਹੋ ਪਾਉਂਦੀ।
ਯੂਪੀ ਬਿਹਾਰ ਹਰਪ੍ਰੀਤ ਜੀ, ਹਰਪ੍ਰੀਤ ਜੀ, ਯੂਪੀ ਬਿਹਾਰੀ ਕਿਉਂ? ਜੇ ਰੋਹਿੰਗੀਆ ਹੋਣ, ਜੇ ਬੰਗਲਾਦੇਸ਼ੀ ਹੋਣ, ਜੇ ਨੇਪਾਲ ਤੋਂ ਹੋਣ, ਫੇਰ ਕੀ ਕਰ ਲੂੰਗੇ? ਕੀ ਸਾਡੀ ਸੈਂਟਰ ਗਵਰਨਮੈਂਟ ਇਹ ਰੌਲਾ ਨਹੀਂ ਪਾ ਰਹੀ? ਦਿੱਲੀ ਦੇ ਵਿੱਚ ਇਲੈਕਸ਼ਨ ਇਹਨਾਂ ਗੱਲਾਂ ਤੇ ਨਹੀਂ ਹੋਏ? ਅਸੀਂ ਵੀ ਤਾਂ ਉਹੀ ਆਹਨੇ ਕਿ ਇਹਨਾਂ ਦੀ ਵੈਰੀਫਿਕੇਸ਼ਨ ਕਰੋ। ਔਰ ਅਸੀਂ ਆਪਦੇ ਚੀਫ ਐਗਜ਼ੀਕਿਊਟਿਵ ਨੂੰ 1.5 ਸਾਲ ਦਾ ਪੁੱਛ ਰਹੇ ਹਾਂ ਕਿ ਤੁਸੀਂ ਉਹ ਕਾਨੂੰਨ ਕਿਉਂ ਨਹੀਂ ਬਣਾਉਂਦੇ ਡੋਮਿਸਾਈਲ ਦਾ, ਜਿਹੜਾ ਅੱਧੇ ਹਿੰਦੁਸਤਾਨ 'ਚ ਬਣ ਚੁੱਕਿਆ ਹੈ? ਕੀ ਵਜ੍ਹਾ ਨਾ ਬਣਾਉਣ ਦੀ? ਸਿਰਫ ਆਹੀ ਵਜ੍ਹਾ ਹੈ ਕਿ ਇੱਕ ਆ ਗੁਰਸੇਵਕ ਮਰਿਆ ਹੈ, ਗੁਰਸੇਵ, ਇਸ ਤੋਂ ਉੱਥੇ ਹਰਵੀਰ ਮਰ ਗਿਆ, ਇੱਥੇ ਕੁੰਭੜਾਂ 'ਚ ਮਰ ਗਏ, ਲੁਧਿਆਣੇ 'ਚ ਮਰ ਰਹੇ ਨੇ। ਆ ਹੁਣੇ ਜੇ ਇੱਕ ਮੋਗੇ 'ਚ ਪ੍ਰਵਾਸੀਆਂ ਤੇ ਗੋਲੀ ਚਲਾਤੀ ਕਿਸੇ ਨੇ, ਤੁਸੀਂ ਇੱਕ ਦਿਨ ਦੇ ਵਿੱਚ ਉਹਨਾਂ ਦਾ ਐਨਕਾਊਂਟਰ ਕਰਤਾ। ਆ ਕੀ ਹੋ ਰਿਹਾ ਵੀ? ਇਹ ਕਿਉਂ ਨਹੀਂ ਹੋ ਰਿਹਾ? ਉਹ ਜਦੋਂ ਕੁੰਭੜਾ ਕਾਂਡ ਹੋਇਆ, ਉਹ ਜਿਹੜੇ ਮੁੰਡੇ ਦੀ ਮਾਂ ਸੀ, ਉਹਨੇ ਉਸ ਮਾਰਨ ਵਾਲੇ ਕਿਰਚ ਵਾਲੇ ਨੂੰ ਪੁੱਛਿਆ ਕਿ ਯਾਰ ਤੈਨੂੰ ਇੰਨਾ ਗੁੱਸਾ, ਤੂੰ ਘਰੋਂ ਕਿਰਚ ਚੱਕ ਕੇ ਲਿਆ ਕੇ ਉਹਦੀ ਅੱਖ 'ਚ ਮਾਰ ਕੇ ਸਿਰ 'ਚੋਂ ਕੱਢਤੀ। ਪਤਾ ਉਹਨੇ ਕੀ ਆਖਿਆ?
ਜੀ।
ਉਹ ਆਂਹਦਾ ਕਿਰਚ ਅਸੀਂ ਘਰੋਂ ਨਹੀਂ ਲਿਆਏ ਜੀ, ਇਹ ਜਾਂ ਤਾਂ ਸਾਡੇ ਪਿੱਛੇ ਪਾਈ ਹੁੰਦੀ ਕੁੜਤੇ 'ਚ ਜਾਂ ਬਾਂਹ 'ਚ ਟੰਗੀ ਹੁੰਦੀ ਹੈ। ਆਹ ਹਾਲ ਹੈ ਪੰਜਾਬ ਦਾ। ਜਿਹੜੇ ਕੰਮ ਯੂਪੀ ਬਿਹਾਰ 'ਚ ਬੰਦ ਹੋ ਗਏ ਨੇ, ਪੰਜਾਬ 'ਚ ਸ਼ੁਰੂ ਹੋ ਗਏ ਨੇ। ਇੱਕ ਨੰਬਰ ਦਾ ਸੂਬਾ ਤੁਸੀਂ ਪਿੱਛੇ ਲਿਆ ਕੇ ਸਿੱਟਤਾ। ਆ ਮੈਂ ਜਿੱਥੇ ਬੈਠਾ ਪੋਸਟਰ ਤੇ ਪੋਸਟਰ ਲਾਈ ਬੈਠੇ ਆ। ਆ ਇੱਕ ਦਿੱਲੀ ਵਾਲੇ ਦਾ ਲੱਗਿਆ ਮੇਰੇ ਸਾਹਮਣੇ। ਤੁਸੀਂ ਬਣਾ ਕੀ ਦਿੱਤਾ ਹੈ? ਇਹ law and order ਹੈ।
Mann Sahib, ਮਾਨ ਸਾਹਿਬ, ਇੱਕ ਬੜਾ ਸਵਾਲ ਆ।
ਅਗੇ ਜੀ
ਅੱਜ ਇੱਕ ਪਾਸੇ ਮੋਗੇ ਦੇ ਵਿੱਚ ਰੈਲੀ ਚੱਲ ਰਹੀ ਹੈ ਜਿੱਥੇ ਨਸ਼ਿਆਂ ਦੇ ਖਿਲਾਫ ਅਸੀਂ ਕਹਿੰਦੇ ਮੁਹਿੰਮ ਵਿੱਢ ਰਹੇ ਹਾਂ, ਔਰ ਜ਼ਿਆਦਾਤਰ ਜਿੰਨੇ ਵੀ ਕ੍ਰਾਈਮ ਹੋ ਰਹੇ ਨੇ ਪੰਜਾਬ ਦੇ ਵਿੱਚ, ਔਰ ਇਹ ਨਸ਼ੇ ਕਰਕੇ ਹੀ ਹੋ ਰਹੇ ਨੇ, ਨਸ਼ੇ ਕਰਕੇ ਹੀ ਇਹ ਸਾਰਾ ਕੁਝ ਕਾਂਡ ਕੀਤੇ ਜਾਂਦੇ ਨੇ। ਫਿਰ ਇਹ ਦੋਵੇਂ ਚੀਜ਼ਾਂ ਇਕੱਠੀਆਂ ਕਿਵੇਂ ਚੱਲ ਰਹੀਆਂ ਨੇ? ਇੱਕ ਪਾਸੇ ਤਾਂ ਬੜੇ ਹੋਕੇ ਮਾਰ ਰਹੇ ਹਾਂ ਅਸੀਂ ਨਸ਼ਾ ਖਤਮ ਕਰ ਰਹੇ ਹਾਂ, ਦੂਜੇ ਪਾਸੇ ਕਤਲੋਗਾਰਤ ਹੋਈ ਜਾਂਦੀ ਹੈ।
ਹਰਪ੍ਰੀਤ ਜੀ, ਕੱਲਾ ਨਸ਼ਾ ਨਹੀਂ, ਲੁੱਟ ਵੀ ਸ਼ਾਮਲ ਹੈ ਇਹਦੇ 'ਚ। ਜਦੋਂ ਕੁਝ ਬੰਦੇ ਲੁੱਟਣ ਆ ਜਾਣਗੇ ਤਾਂ ਫਿਰ ਕੀ ਹੋਊਗਾ? ਜਦੋਂ ਤੁਸੀਂ ਲੁੱਟਣ ਲੱਗ ਜੂਗੇ, ਆ ਜਿੰਨਾ ਬੁੜੇਲ ਜਹਿਲ ਤੇ ਆਸੇ-ਪਾਸੇ ਜਿੰਨਾ ਹੋਵੇ ਲੁੱਟ ਖੋਹ ਚੱਲ ਰਹੀ ਹੈ, ਕੌਣ ਲੋਕ ਲੁੱਟ ਰਹੇ ਨੇ, ਕਿੱਥੋਂ ਆ ਗਏ ਨੇ? ਅਨਆਥੋਰਾਈਜ਼ਡ ਕਾਲੋਨੀਆਂ ਨੇ ਜਿੱਥੇ 6,500-6,000 ਬੰਦਾ ਵਸਿਆ ਹੋਇਆ ਹੈ। ਕਿਹੜੇ ਐਮਐਲਏ ਨੇ ਉੱਥੇ ਉਹਨਾਂ ਦੀਆਂ ਵੋਟਾਂ ਬਣਾ ਕੇ ਜਗਤਪੁਰਾ ਦੇ ਪਿੰਡ 'ਚ ਵੋਟਾਂ ਪਾਉਣ ਦੀ ਕੋਸ਼ਿਸ਼ ਕੀਤੀ ਸੀ?
ਯੈਸ, ਬਿਲਕੁਲ ਠੀਕ।
ਉਦੋਂ ਤਾਂ ਪਿੰਡ ਵਾਲੇ ਇਕੱਠੇ ਹੋ ਗਏ, ਉਹ ਵੋਟਾਂ ਨਹੀਂ ਬਣੀਆਂ ਉੱਥੇ, ਪਰ ਉਸ ਤੋਂ ਬਾਅਦ ਉਹ ਵੋਟਾਂ ਹਜੇ ਵੀ 6,500 ਨਹੀਂ ਪੈਣਗੀਆਂ ਐਮਐਲਏ ਤੇ ਐਮਪੀਆਂ ਨੂੰ?
ਬਿਲਕੁਲ ਪੈਣਗੀਆਂ।
ਕਦੋਂ ਦੇ ਉਹ ਰਹਿ ਰਹੇ ਨੇ ਇੱਥੇ? ਕੀ ਕੋਈ ਵੈਰੀਫਿਕੇਸ਼ਨ ਹੋਈ ਹੈ? ਸਾਨੂੰ ਕੋਈ ਇਤਰਾਜ਼ ਨਹੀਂ, ਆਓ ਜੀ ਸਦਕੇ ਆਵੋ, ਬਾਹਰੋਂ ਇੱਥੇ ਕੰਮ ਕਰੋ ਤੇ ਜਾਓ। ਪਰ ਜੇ ਇਹ ਇੱਕ ਤਰੀਕਾ ਬਣ ਗਿਆ ਕਿ ਇੱਥੇ ਕ੍ਰਾਈਮ ਕਰੋ, ਬਾਹਰ ਉੱਠ ਜਾਓ, ਬਾਹਰ ਕ੍ਰਾਈਮ ਕਰੋ, ਇੱਥੇ ਆ ਜਾਓ। ਔਰ ਜਿਹੜੀ ਤੁਸੀਂ ਨਸ਼ੇ ਦੀ ਗੱਲ ਕੀਤੀ, ਮੈਨੂੰ ਦੱਸੋ ਐਦੂੰ ਵੱਡਾ ਸਬੂਤ ਕੀ ਹੋਊਗਾ ਕਿ ਅੰਮ੍ਰਿਤਸਰ ਦੇ ਵਿੱਚ ਇੱਕ ਪੁਲਿਸ ਵਾਲਾ ਖੜ ਕੇ ਖੁਦ ਕਹਿ ਰਿਹਾ ਕਿ ਯਾਰ ਪੰਜਾਬ ਤੋਂ ਭੱਜ ਜਾਓ, ਯੂਪੀ ਬਿਹਾਰ ਚਲੇ ਜਾਓ, ਇੱਥੇ ਤਾਂ ਲੋਕ ਮਾਰਨਗੇ, ਨਸ਼ਾ ਹੋਊਗਾ, ਸ਼ਰੇਆਮ ਵਿਕੂਗਾ।
ਆਪਣੇ ਬੱਚੇ ਬਚਾ ਲਓ,
ਤੁਸੀਂ ਮੈਨੂੰ ਕਿਸੇ ਇੱਕ ਡਿਪਾਰਟਮੈਂਟ 'ਚ ਦੱਸ ਦਿਓ ਕਿ ਜਿੱਥੇ ਪੰਜਾਬ ਬਹੁਤ ਵਧੀਆ ਕਰ ਰਿਹਾ ਹੈ।
ਤੁਹਾਡੀ ਕਮਾਈ ਹਰਿਆਣੇ ਨਾਲੋਂ ਘੱਟ ਹੋ ਗਈ, ਤੁਹਾਡੇ ਮੁੰਡੇ ਬਾਹਰ ਚਲੇ ਗਏ, ਬਾਹਰਲਿਆਂ ਨੂੰ ਇੱਥੇ ਨੌਕਰੀਆਂ ਮਿਲਣ ਲੱਗ ਗਈਆਂ। ਸਾਡੀ ਜ਼ਮੀਨ, ਸਾਡਾ ਪਾਣੀ ਗਾਲਤਾ, ਕਾਲਾ ਹੋ ਗਿਆ ਜਾਂ ਖੋਹ ਕੇ ਲੈ ਗਏ ਨੇ। ਕੀ ਇਹ ਜਿੰਨੇ ਸਰਕਾਰਾਂ ਵਾਲੇ ਨੇ, ਇਹਨਾਂ ਨੂੰ ਕੋਈ ਸ਼ਰਮ ਸ਼ੁਰਮ ਆਊਗੀ ਕਿ ਨਹੀਂ?
ਮਾਨ ਸਾਹਿਬ, ਕੁਝ ਅਜਿਹੇ ਲੋਕ ਵੀ ਨੇ, ਕੁਝ ਅਜਿਹੇ ਲੋਕ ਵੀ ਨੇ ਜਿਹੜੇ ਹਿਊਮਨ ਰਾਈਟਸ ਦੀ ਗੱਲ ਕਰਦੇ ਨੇ, ਸਮਾਜ ਸੇਵੀ ਅਜਿਹੇ ਵੀ ਖੜੇ ਹੋ ਜਾਂਦੇ ਨੇ ਕਿ ਭਾਈ ਜੇ ਪੰਜਾਬ ਦੇ ਲੋਕ ਬਾਹਰ ਕੈਨੇਡਾ, ਯੂਐਸ ਦੇ ਵਿੱਚ ਜਾ ਰਹੇ ਨੇ, ਉਹ ਵੀ ਤਾਂ parvasi ਨੇ, ਤੇ ਜੇ ਇਹ ਉਹਨਾਂ ਦੀ ਪ੍ਰਵਾਸ ਰੋਕ ਦਿੱਤੀ ਗਈ ਜਿੱਦਾਂ ਦੀ ਤੁਸੀਂ ਡਿਮਾਂਡ ਇੱਥੇ ਕਰ ਰਹੇ ਹੋ, ਫਿਰ ਪੰਜਾਬੀਆਂ ਦਾ ਕੀ ਹੋਏਗਾ?
ਆ ਬੈਠੇ ਸੜਕ ਤੇ। ਪਹਿਲੀ ਗੱਲ ਤਾਂ ਅਸੀਂ ਇਹ ਨਹੀਂ ਕਹਿ ਰਹੇ ਕਿ ਪ੍ਰਵਾਸ ਰੋਕ ਦਿਓ, ਅਸੀਂ ਕਹਿ ਰਹੇ ਹਾਂ ਪ੍ਰਵਾਸ ਨੂੰ ਰੈਗੂਲੇਟ ਕਰੋ। ਇੱਕ ਲਾਅ ਐਂਡ ਆਰਡਰ ਦੇ ਹਿਸਾਬ ਨਾਲ, ਇੱਕ ਰੂਲ ਐਂਡ ਰੈਗੂਲੇਸ਼ਨ ਦੇ ਹਿਸਾਬ ਨਾਲ ਉਹਨਾਂ ਨੂੰ ਇੱਕ ਡੋਮੀਸਾਈਲ ਸਰਟੀਫਿਕੇਟ ਦਿਓ, ਜਿਵੇਂ ਦੁਨੀਆ 'ਚ ਮਿਲਦਾ ਹੈ, ਜਿਵੇਂ ਤੁਹਾਡੇ ਹਿਮਾਚਲ 'ਚ ਮਿਲਦਾ ਹੈ, ਜਿਵੇਂ ਤੁਹਾਡੇ ਰਾਜਸਥਾਨ 'ਚ ਮਿਲਦਾ ਹੈ, ਜਿਵੇਂ ਤੁਹਾਡੇ ਅੱਧੇ ਹਿੰਦੁਸਤਾਨ 'ਚ ਮਿਲਦਾ ਹੈ। ਕੀ ਤੁਸੀਂ ਉਹਨਾਂ ਨੂੰ ਉਸ ਰੈਗੂਲੇਸ਼ਨ ਦੇ ਥੱਲੇ ਲਿਆਉਂਗੇ ਕਿ ਨਹੀਂ? ਕੀ ਇਹ ਡੋਮੀਸਾਈਲ ਦਾ ਕਾਨੂੰਨ ਤੁਹਾਡੇ ਬਾਕੀ ਹਿੰਦੁਸਤਾਨ 'ਚ ਹੈ ਨਹੀਂਗਾ? ਸਾਊਥ ਸਟੇਟ 'ਚ ਨਹੀਂ ਆ, ਹਿਮਾਚਲ 'ਚ ਜ਼ਮੀਨ ਲੈ ਕੇ ਵਿਖਾਓ।
ਬਿਲਕੁਲ ਨਹੀਂ ਲੈ ਸਕਦੇ।
ਉੱਥੇ ਨੌਕਰੀ ਲੈ ਕੇ ਵਿਖਾਓ। ਆ same thing with Rajasthan also. ਕੀ ਉਹ ਡੋਮੀਸਾਈਲ ਕਾਨੂੰਨ ਇੱਥੇ ਨਾ ਬਣੇ? ਕੀ ਇਹ ਜਾਇਜ਼ ਹੈ ਕਿ ਇੱਕ ਕਮਰੇ 'ਚ 15-15 ਬੰਦੇ ਬਾਹਰੋਂ ਆ ਕੇ ਰਹਿਣ, ਇੱਕ ਬਾਥਰੂਮ ਇਸਤੇਮਾਲ ਕਰਨ, ਸ਼ਰਾਬ ਪੀ ਕੇ ਰਾਤ ਨੂੰ ਸੌਣ? ਉਹ ਸਮਾਜ ਨੂੰ ਕੀ ਦੇਣਗੇ ਬਾਹਰ ਜਾ ਕੇ? ਕੀ ਉਹ ਜਿਹੜੇ ਬੰਦੇ ਇਹਨਾਂ ਨੂੰ ਸੱਦ ਰਹੇ ਨੇ ਕੰਮ ਲਈ, ਕੀ ਉਹਨਾਂ ਦੀ ਇਹ ਰਿਸਪੌਂਸਿਬਿਲਿਟੀ ਨਹੀਂ ਕਿ ਉਹਨਾਂ ਨੂੰ ਰੱਖਣ ਤਰੀਕੇ ਨਾਲ? ਕੀ ਇਹ ਹੋ ਰਿਹਾ ਹੈ? ਜੇ ਨਹੀਂ ਹੋ ਰਿਹਾ ਤਾਂ ਉਹਨਾਂ ਮਕਾਨ ਮਾਲਕਾਂ ਤੇ ਕਾਰਵਾਈ ਹੋ ਰਹੀ ਹੈ? ਕੀ ਉਹਨਾਂ ਪੁਲਿਸ ਵਾਲਿਆਂ ਤੇ ਕਾਰਵਾਈ ਹੋ ਰਹੀ ਹੈ ਜਿਨ੍ਹਾਂ ਕੋਲੇ ਲੈ ਕੇ ਗਏ ਪਹਿਲਾਂ? ਪਤਾ ਕੀ ਆਖਿਆ ਉਸ ਬੰਦੇ ਨੇ, ਅਧਿਕਾਰੀ ਨੇ ਇੱਕ ਨੇ? ਉਹ ਆਂਦਾ ਜੀ ਫੇਰ ਕੀ ਹੋ ਗਿਆ, ਕਿਰਚੀ ਮਾਰੀ ਆ, ਮਾਰ ਤਾਂ ਨਹੀਂ ਦਿੱਤਾ।
ਦੱਸੋ।
ਇਹ ਮਾਨਸਿਕਤਾ ਕੀ ਹੈ ਤੁਹਾਡੀ? ਤੁਹਾਡੇ ਲਈ ਜ਼ਿੰਦਗੀ ਦੀ ਕੋਈ ਕਦਰ ਹੀ ਨਹੀਂ ਗੀ। This is the way state run.
ਅੱਛਾ, ਫਿਰ ਸਰ ਮਾਨ ਸਾਹਿਬ, ਇਹਦੇ ਚ ਹੁਣ ਤੁਸੀਂ ਡਿਮਾਂਡ ਕੀ ਕਰਦੇ ਹੋ, ਕੀ ਹੋਣਾ ਚਾਹੀਦਾ? ਕਿਉਂਕਿ ਕੁੰਬੜਾ ਵਾਲਾ ਇਨਸੀਡੈਂਟ ਹੋਇਆ, ਹੁਸ਼ਿਆਰਪੁਰ ਵਾਲਾ ਹੋਇਆ, ਇੱਕ ਹੋਰ ਇਨਸੀਡੈਂਟ ਹੋਇਆ, ਹੋਰ ਪਤਾ ਨਹੀਂ ਕਿੰਨੇ ਅਨਰਿਪੋਰਟਡ ਅਜਿਹੇ ਕੇਸਿਸ ਹੋਣੇ ਆ ਜਿੱਥੇ ਮਾਪੇ ਕੁਝ ਕਹਿੰਦੇ ਹੀ ਨਹੀਂ, ਅੱਗੇ ਹੀ ਨਹੀਂ ਆਉਂਦੇ, ਅਜਿਹੇ ਕਈ ਕਾਂਡ ਹੋ ਜਾਂਦੇ ਨੇ। ਹੁਣ ਤੁਹਾਨੂੰ ਲੱਗਦਾ ਕਿ ਹੋਣਾ ਕੀ ਚਾਹੀਦਾ? ਚਲੋ ਡੋਮਿਸਾਈਲ ਇਹਨਾਂ ਨੇ ਕਰ ਲਿਆ, ਫਿਰ ਤੁਹਾਨੂੰ ਲੱਗਦਾ ਕਿ ਕ੍ਰਾਈਮ ਰੁਕ ਜੂਗਾ?
ਹੋਇਆ ਹੈ ਸਰ, ਹੈਬੋਵਾਲ ਹੋਇਆ ਹੈ, ਲੁਧਿਆਣੇ ਕਿੰਨੇ ਕਾਂਡ ਹੁੰਦੇ ਨੇ, ਨਿੱਤ ਹੁੰਦੇ ਨੇ। ਆ ਜਿੰਨੇ ਸ਼ਹਿਰਾਂ ਨੇ ਛੋਟੀ ਛੋਟੀ ਕੁੱਟਮਾਰ ਤਾਂ ਬੇਸ਼ੁਮਾਰ ਨੇ। ਅਸੀਂ ਇੱਥੇ ਫੋਰਟੀਜ਼ ਦੇ ਸਾਹਮਣੇ ਆਏ ਔਰ ਦੁੱਖ ਦੀ ਗੱਲ ਦੱਸਦਾ ਮੈਂ ਤੁਹਾਨੂੰ, ਪਰਿਵਾਰ ਦੀਆਂ ਮਹਿਲਾਵਾਂ ਨੇ ਮੈਨੂੰ ਦੱਸਿਆ, ਆਂਦੀਆਂ ਅਸੀਂ ਕੋਸ਼ਿਸ਼ ਕੀਤੀ ਕਿ ਮੁੱਖ ਮੰਤਰੀ ਫੋਰਟੀਜ਼ ਦੇ ਵਿੱਚ ਆ, ਸਾਡੇ ਨਾਲ ਗੱਲ ਕਰ ਲੇ, ਗੱਲ ਨਹੀਂ ਕੀਤੀ। ਤੁਸੀਂ ਜਾ ਕੇ ਫਿਰੋਜ਼ਪੁਰ ਡਰਾਮਾ ਕਰਦੇ ਹੋ, ਉੱਥੇ ਤੁਹਾਡੇ ਕੋਲੇ ਕੋਈ ਵੀ ਆ ਕੇ ਇੱਕ ਮਹਿਲਾ ਖੜ ਜਾਂਦੀ, ਤੁਸੀਂ ਆਨੇ ਆ ਹੜ੍ਹ ਪੀੜਤ ਨੂੰ ਜੱਫੀ ਪਾ ਕੇ ਮੈਂ ਗੱਲ ਕਰ ਲਈ। ਉਹ ਵਿਚਾਰੀਆਂ ਰੋਂਦੀਆਂ ਫਿਰ ਰਹੀਆਂ ਨੇ, ਉਹਨਾਂ ਦੀ ਕੋਈ ਗੱਲ ਨਹੀਂ ਸੁਣ ਰਿਹਾਗਾ।
ਤੁਸੀਂ, ਅਸੀਂ ਬਾਹਰ ਆ ਕੇ ਬੈਠੇ ਕਿ ਤੁਸੀਂ ਚੀਫ ਐਗਜ਼ੀਕਿਊਟਿਵ ਹੋ, ਤੁਸੀਂ ਪੁਲਿਸ ਦੇ ਵੀ ਹੈੱਡ ਹੋ, ਤੁਸੀਂ ਸਿਵਲ ਅਥਾਰਟੀ ਦੇ ਵੀ ਹੈੱਡ ਹੋ, ਸਾਨੂੰ ਇਹ ਤਾਂ ਦੱਸ ਦਿਓ ਕਾਨੂੰਨ ਕਿਉਂ ਨਹੀਂ ਬਣ ਰਿਹਾ? ਪਿੱਛੋਂ ਦੀ ਨਿਕਲ ਗਏ ਹਸਪੀਟਲ ਦਿਓ, ਆਏ ਤੁਹਾਡੀ ਜਵਾਬਦੇਹੀ। ਤੁਸੀਂ ਮੈਨੂੰ ਇੰਨਾ ਦੱਸੋ ਕਿ ਇਹ ਬੰਦਿਆਂ ਨੇ ਜਿਨ੍ਹਾਂ ਨੇ ਮਾਰਿਆ, ਉਹਨਾਂ ਕੋਲੇ ਕਿਰਚਾਂ ਨੇ ਕੂਹਣੀ ਕੂਹਣੀ ਜਿੱਡੀਆਂ, ਕੀ ਇਹ ਉਹਨਾਂ ਤੇ 120 ਦੇ ਵਿੱਚ ਸਾਜ਼ਿਸ਼ ਦੇ ਤਹਿਤ ਕੇਸ ਹੋਊਗਾ ਕਿ ਨਹੀਂ? ਇਹ ਉਹਨਾਂ ਦੀ ਹੁਣ ਪਾਏ ਆ। ਤੁਹਾਨੂੰ ਇੱਕ ਮੈਂ ਵਿਖਾ ਰਿਹਾ ਜਿਨ੍ਹਾਂ ਮੁੰਡਿਆਂ ਨੇ ਕਤਲ ਕੀਤਾ, ਵੇਖਿਓ ਜੇ ਮਾੜਾ ਜਿਹਾ।
ਜੀ ਜੀ,
ਆ ਤੁਹਾਡੇ ਕੈਮਰੇ 'ਚ ਦਿਸ ਰਿਹਾ?
ਬਿਲਕੁਲ ਦਿਖ ਰਿਹਾ ਜੀ।
ਇਹ ਉਹ ਲੋਕ ਨੇ ਜਿਨ੍ਹਾਂ ਨੇ ਆਪਦੀਆਂ ਫੋਟੋਆਂ ਅਪਲੋਡ ਕਰ ਰਹੇ ਨੇ। ਇਹ ਬਾਅਦ 'ਚ ਪਾਈ ਹੈ ਉਹਨਾਂ ਨੇ, ਹੁਣ ਬਾਅਦ 'ਚ ਪਾਈ ਹੈ। ਆ ਪਹਿਲਾਂ ਦੀ ਫੋਟੋ ਆ ਉਹਨਾਂ ਦੀ, ਬਾਅਦ 'ਚ ਵੀ ਇਹਨਾਂ ਦੀਆਂ ਪਈਆਂ ਨੇ। ਉਹ ਮੁੰਡੇ ਆ ਰਹੇ ਨੇ, ਸਾਰੇ ਦੱਸਣਗੇ। ਆ ਕਿਰਪਾਨਾਂ ਤੇ ਕਿਰਚਾਂ ਇਹਨਾਂ ਦੇ ਹੱਥ 'ਚ ਨੇ, ਵੇਖ ਲਓ।
ਮਤਲਬ ਐਡੇ ਇੱਕ ਹੌਸਲੇ ਇਹਨਾਂ ਤੇ ਖੁੱਲੇ ਹੋਏ ਆ।
ਐਡਮਿਨਿਸਟ੍ਰੇਸ਼ਨ ਵੇਖ ਨਹੀਂ ਰਹੀਗੀ? ਕੀ ਇਹ ਪੁਲਿਸ ਐਡਮਿਨਿਸਟ੍ਰੇਸ਼ਨ ਵੇਖ ਨਹੀਂ ਰਹੀਗੀ? ਕੀ ਉਹਨਾਂ ਨੇ ਇਹਨਾਂ ਦੀ ਵੈਰੀਫਿਕੇਸ਼ਨ ਕੀਤੀ ਕਿ ਨਹੀਂ ਕੀਤੀ, ਇਹ ਦੱਸੋ। ਕੀ ਇਹ ਕਾਨੂੰਨ ਹੈ ਕਿ ਨਹੀਂ ਬਣੂਗਾ ਇੱਥੇ ਡੋਮਿਸਾਈਲ ਦਾ ਕਿ ਇੱਕ ਕਮਰੇ 'ਚ ਸਿਰਫ ਦੋ ਜਣੇ ਰਹਿ ਸਕਣ? ਕੀ ਇਹ ਗੱਲਾਂ ਬਣ ਗਈਆਂ ਹੋਣਗੀਆਂ ਕਿ ਨਹੀਂ? ਅਸੀਂ ਹੁਣ ਵੀ ਕਹਿ ਰਹੇ ਹਾਂ ਕਿ ਅਸੀਂ ਇੱਥੇ ਬੈਠੇ ਹਾਂ ਕਿ ਆ ਕੇ ਕੋਈ ਵੀ ਸਿਵਲ ਅਥਾਰਟੀ ਝੂਠ ਨਾ ਮਾਰੇ ਪਹਿਲਾਂ ਵਾਂਗੂ। ਅਸੀਂ ਆਲਰੇਡੀ ਕੁੰਬਲਾ ਕਾਂਡ ਵੇਲੇ ਵੇਖ ਲਿਆ। ਆ ਕੇ ਦੱਸੋ ਇਸ ਕਾਨੂੰਨ ਦਾ ਸਟੇਟਸ ਕੀ ਹੈ। ਆ ਕੇ ਦੱਸੋ ਓਰੀਜਨਲ ਵੈਰੀਫਿਕੇਸ਼ਨ ਹੋਈ ਸੀ ਕਿ ਨਹੀਂ ਹੋਈ ਸੀ। ਉਹ ਜਿੱਥੇ ਰਹਿ ਰਹੇ ਸੀ ਉਸ ਪਰਿਵਾਰਾਂ ਤੇ ਜਿਨ੍ਹਾਂ ਨੇ ਉਹਨਾਂ ਨੂੰ ਕਿਰਾਏ ਤੇ ਰੱਖਿਆ ਸੀ, ਉਹਨਾਂ ਤੇ ਕਾਰਵਾਈ ਹੋਊਗੀ ਕਿ ਨਹੀਂ ਜੇ ਉਹਨਾਂ ਨੇ ਵੈਰੀਫਿਕੇਸ਼ਨ ਨਹੀਂ ਕਰਾਈ ਤਾਂ? ਕੀ ਉਹਨਾਂ ਪਰਿਵਾਰਾਂ ਤੇ ਜਿਨ੍ਹਾਂ ਦੇ ਉਹ ਬੱਚੇ ਨੇ ਲੈ ਕੇ ਕੂਹਣੀ ਜਿੱਡੀਆਂ ਜਿੱਡੀਆਂ ਕਿਰਚਾਂ ਤੁਰੇ ਫਿਰਦੇ ਨੇ, ਉਹਨਾਂ ਨੂੰ 120 ਬੀ ਦੇ ਅੰਦਰ ਗ੍ਰਿਫਤਾਰ ਕੀਤਾ ਜਾਊਗਾ ਕਿ ਨਹੀਂ ਕੀਤਾ ਜਾਊਗਾ?
ਬਿਲਕੁਲ ਠੀਕ ਹੈ। ਔਰ ਇਹ ਵੀ ਦੱਸ ਦਈਏ ਆਪਣੇ ਦਰਸ਼ਕਾਂ ਨੂੰ ਵੀ ਮਾਨ ਸਾਹਿਬ, ਇਹ ਵੀ ਦੱਸ ਦਈਏ ਕਿ ਜਿਹੜਾ ਲਾਸਟ ਸੈਂਸਸ ਹੋਇਆ ਸੀ, ਇੱਕ ਅੰਦਾਜ਼ੇ ਦੇ ਮੁਤਾਬਕ ਜੇ ਦੁਬਾਰਾ ਸੈਂਸਸ ਕੀਤਾ ਜਾਵੇ ਨਾ ਪੰਜਾਬ ਦੇ ਵਿੱਚ, ਤਾਂ ਜਿਹੜੇ parvasi ਪਹਿਲਾਂ ਪੰਜਾਬ ਦੇ ਵਿੱਚ ਰਹਿੰਦੇ ਸੀ, 3 ਗੁਣਾ ਵੱਧ ਉਹਨਾਂ ਦੀ ਗਿਣਤੀ ਹੋ ਚੁੱਕੀ ਹੈ ਪੰਜਾਬ ਦੇ ਵਿੱਚ। ਪੰਜਾਬ ਤਾਂ ਉੱਡਾ ਹੀ ਹੈ, ਨਾ ਖੇਤਰਫਲ ਵਧਿਆ, ਨਾ ਕੁਝ ਹੋਰ ਵਧਿਆ, ਨਾ ਰੋਜ਼ਗਾਰ ਦੇ ਕੋਈ ਵਸੀਲੇ ਵਧੇ, ਨਾ ਕੰਮ ਦੇ ਕੋਈ ਵਸੀਲੇ ਵਧੇ। ਹੁਣ ਜਿਹੜਾ ਬੰਦਾ ਯੂਪੀ, ਬਿਹਾਰ ਜਾਂ ਕਿਤੋਂ ਵੀ ਆਊਗਾ, ਜੇ ਉਹਨੂੰ ਕੰਮ ਇੱਥੇ ਨਹੀਂ ਮਿਲੇਗਾ ਤਾਂ ਉਹ ਕੀ ਕਰੂਗਾ? ਉਹ ਕ੍ਰਾਈਮ ਕਰੂਗਾ, ਉਹ ਲੁੱਟ ਖੋਹ ਕਰੂਗਾ, ਉਹ ਨਸ਼ਾ ਕਰੂਗਾ, ਤੇ ਭੁਗਤੇਗਾ ਕੌਣ? ਸਾਡਾ ਸਟੇਟ, ਸਾਡਾ ਸੂਬਾ ਭੁਗਤੇਗਾ। ਮਾਨ ਸਾਹਿਬ, ਇਹ ਤੇ ਵੀ ਸੋਚਣਾ ਪਏਗਾ ਕਿ ਸੈਂਸਸ ਕਰਵਾ ਕੇ ਇਹ ਤੈਅ ਕੀਤਾ ਜਾਵੇ ਭਾਈ ਪੰਜਾਬ ਦੀ ਵਸੋਂ ਕਿੱਡੀ ਹੈ ਤੇ ਕਿੱਡੀ ਬਾਹਰ ਦੀ ਵਸੋਂ ਇੱਥੇ।
ਇੱਕ ਮਿੰਟ ਜਾ ਗਿਆ। ਮੈਂ ਹਰਪ੍ਰੀਤ ਜੀ ਇੱਕੋ ਗੱਲ ਕਹਿਣੀ ਚਾਹੁੰਦਾ ਹੈ ਕਿ ਜੇ ਸਾਡੇ ਪੰਜਾਬ 'ਚ ਇੰਨੀਆਂ ਹੀ ਨੌਕਰੀਆਂ ਵਾਧੂ ਨੇ ਤੇ ਸਾਡੇ ਮੁੰਡੇ ਤਾਂ ਇਸ ਲਈ ਬਾਹਰ ਜਾ ਰਹੇ ਕਿ ਉਹਨਾਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ ਹੈਗੀਆਂ।
ਹਾਂ ਹੂੰ
ਆ ਹੁਣੇ ਜੇ ਸਬ ਇੰਸਪੈਕਟਰ ਰੱਖੇ ਗਏ ਪੁਲਿਸ 'ਚ 7, 6 ਬਾਹਰਲੇ ਸੀ। 230 ਲਾਈਨਮੈਨ ਰੱਖੇ ਗਏ, 180 ਬਾਹਰਲੇ ਸੀ। ਆ ਹੁਣੇ ਜੇ ਆ ਜਿਹੜਾ ਪੀਸੀਐਸ ਦਾ ਹੁੰਦਾ ਹੈ ਐਗਜ਼ਾਮ, ਉਹਦੇ ਦੇ ਵਿੱਚ ਤੁਸੀਂ ਪੰਜਾਬੀ ਨੂੰ ਮਨਫੀ ਕਰਕੇ 5% ਤੇ ਲੈ ਆਏ ਹੋ।
ਜੀ, ਜੀ, ਜੀ।
ਪਹਿਲਾ ਐਗਜ਼ਾਮ ਹੋਇਆ ਪ੍ਰੀਲਿਮਿਨਰੀ, ਦੂਜਾ ਐਗਜ਼ਾਮ ਅਜੇ ਹੋਇਆ ਨਹੀਂ।
ਮੇਨਸ ਦਾ।
ਤੁਸੀਂ ਏ ਗ੍ਰੇਡ ਜੌਬ ਨੇ ਜਿਹੜੀਆਂ ਸਾਡੇ ਡੀਐਸਪੀ ਸਾਡੇ ਸਾਰੇ ਬਾਹਰਲੇ ਰੱਖੇ ਜਾਣਗੇ।
ਕੀ ਇਹ ਐਡਮਿਨਿਸਟ੍ਰੇਸ਼ਨ ਹੈ? ਇਹ ਪੰਜਾਬ ਦੇ ਬੰਦੇ ਜਿਨ੍ਹਾਂ ਨੇ ਸਰਕਾਰ ਚੁਣੀ ਹੈ, ਉਹਨਾਂ ਨਾਲ ਇਨਸਾਫ ਹੋ ਰਿਹਾ ਹੈ?
ਹੂੰ ਬਿਲਕੁਲ ਠੀਕ ਹੈ ਮਾਨ ਸਾਹਿਬ, ਤੁਹਾਡਾ
ਤੇ ਜੇ ਨਹੀਂ ਹੋ ਰਿਹਾ ਤੇ ਸਰਕਾਰ ਕਿਹਦੀ ਹੈ?
ਦੁੱਖ, ਤੁਹਾਡਾ ਦਰਦ ਸਮਝ ਪਾ ਰਹੇ ਹਾਂ, ਪਰਿਵਾਰ ਦਾ ਵੀ ਦੁੱਖ ਦਰਦ ਸਮਝ ਪਾ ਰਹੇ ਹਾਂ। ਇਸੇ ਕਰਕੇ ਅਸੀਂ ਪੰਜਾਬ ਦੀ ਆਵਾਜ਼, ਪੰਜਾਬ ਦੇ ਲੋਕਾਂ ਦਾ ਦਰਦ ਜਿਹੜਾ ਉਹ ਸਰਕਾਰ ਦੇ ਕੰਨਾਂ ਤੱਕ ਪਹੁੰਚਾਉਣਾ ਜ਼ਰੂਰ ਚਾਹੁੰਦੇ ਹਾਂ, ਕਿਉਂਕਿ ਰੈਲੀਆਂ ਦੇ ਨਾਲ, ਵੱਡੇ ਵੱਡੇ ਸਲੋਗਨਸ ਦੇ ਨਾਲ, ਵੱਡੇ ਵੱਡੀਆਂ ਐਡਸ ਦੇ ਨਾਲ ਧਰਾਤਲ ਦੀ ਸੱਚਾਈ ਨਹੀਂ ਬਦਲਣ ਵਾਲੀ।
ਸਰ,
ਧਰਾਤਲ ਦੀ ਸੱਚਾਈ ਤਾਂ ਬਦਲੇਗੀ ਜੇ ਕੁਝ ਕਰੋਗੇ। ਇੱਕ ਆਖਰੀ ਸਵਾਲ ਮਾਨ ਸਾਹਿਬ, ਹੁਣ ਡਿਮਾਂਡ ਕੀ ਹੈ, ਪਰਿਵਾਰ ਦੀ ਵੀ ਕੀ ਡਿਮਾਂਡ ਹੈਗੀ ਹੈ?
ਡਿਮਾਂਡ ਸਾਡੀ ਇਹ ਹੈ ਸਰ ਕਿ ਸਾਰੇ ਬੰਦੇ ਜਿਨ੍ਹਾਂ ਦਾ ਮੈਂ ਨਾਂ ਲੈ ਚੁੱਕਿਆ, ਉਹਨਾਂ ਤੇ ਪਹਿਲਾਂ ਤਾਂ ਧਾਰਾਵਾਂ ਲਾ ਕੇ ਅੰਦਰ ਕੀਤਾ ਜਾਵੇ।
ਹੂੰ ਹੂੰ
ਜਿਹੜੇ ਪੈਸੇ ਇਸ ਹਸਪੀਟਲ ਨੇ ਠੱਗੇ ਹੋਏ ਆ, ਉਹ ਵਾਪਸ ਕੀਤੇ ਜਾਣ, ਕੰਪਨਸੇਸ਼ਨ ਦਿੱਤੀ ਜਾਵੇ ਔਰ ਨਾਲ ਨਾਲ ਸਭ ਤੋਂ ਅਹਿਮ ਇਹ ਦੱਸਿਆ ਜਾਵੇ ਕਿ ਸਾਰੇ ਪੰਜਾਬ 'ਚ ਇਹਨਾਂ ਬੰਦਿਆਂ ਦੀ ਜਿਹੜੇ ਬਾਹਰੋਂ ਆਏ ਨੇ, ਕਿਤੋਂ ਵੀ ਆਏ ਹੋਣ, ਚਾਹੇ ਉਹ ਰੋਹਿੰਗੀਆ ਹੋਣ, ਚਾਹੇ ਉਹ ਕੋਈ ਵੀ ਹੋਵੇ, ਯੂਪੀ ਬਿਹਾਰ ਤੋਂ ਹੋਣ ਜਾਂ ਨੇਪਾਲ ਤੋਂ ਹੋਣ, ਉਹਨਾਂ ਦੇ ਓਰੀਜਨਲ ਡਾਕੂਮੈਂਟਸ ਦੀ ਵੈਰੀਫਿਕੇਸ਼ਨ ਹੋ ਰਹੀ ਹੈ।
ਹੂੰ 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 ਹਾਂ, ਠੀਕ ਹੈ। ਹੂੰ ਹੂੰ
ਜੇ ਨਹੀਂ ਹੋ ਰਹੀ ਤਾਂ ਉਹਦਾ ਦੋਸ਼ੀ ਕੌਣ ਹੈ? 1.25 ਸਾਲ ਪਹਿਲਾਂ ਇੱਥੇ ਕੁੰਬੜਾ ਚੌਂਕ 'ਚ ਖੜ ਕੇ ਇਹ ਕਿਹਾ ਗਿਆ ਸੀ।
ਕਰਾਂਗੇ।
ਔਰ ਨਾਲ ਸਭ ਤੋਂ ਅਹਿਮ, ਅਬਵ ਆਲ, ਇਹ ਡੋਮਿਸਾਈਲ ਦਾ ਕਾਨੂੰਨ ਬਣ ਰਿਹਾ ਹੈ ਕਿ ਨਹੀਂ ਬਣ ਰਿਹਾ, ਸਭ ਤੋਂ ਅਹਿਮ।
ਹੂੰ ਹੂੰ ਹੂੰ
ਔਰ ਜੇ ਨਹੀਂ ਬਣ ਰਿਹਾ ਤਾਂ ਕਿਉਂ ਨਹੀਂ ਬਣ ਰਿਹਾ, ਤੇ ਜੇ ਬਣ ਰਿਹਾ ਤਾਂ ਕਦੋਂ ਬਣ ਰਿਹਾ, ਅਗਲੇ ਸੈਸ਼ਨ ਚ ਲਿਆ ਰਿਹਾ।
ਚਲੋ
ਉਹ ਜਿਹੜਾ ਬਿੱਲ ਬਣਨ ਵਾਲਾ ਹੈ, ਉਹਨੂੰ ਪਬਲਿਕ ਡੋਮੇਨ ਚ ਲਿਆਂਦਾ ਜਾਵੇ।
ਠੀਕ ਹੈ, ਠੀਕ ਹੈ, ਠੀਕ ਹੈ ਅਮਿਤੋਜ ਜੀ।
ਕੀ ਇਹ 15-15 ਜਣੇ ਜਿਹੜੇ ਇੱਕ ਇੱਕ ਕਮਰੇ 'ਚ ਰਹਿ ਰਹੇ ਨੇ, ਜਿਹੜੇ ਬੰਦੇ ਉਹਨਾਂ ਨੂੰ ਰੱਖ ਰਹੇ ਨੇ, ਉਹਨਾਂ ਤੇ ਕਾਰਵਾਈ ਹੋਊਗੀ?
ਹੂੰ ਹਾਂ ਹੂੰ ਹੂੰ
ਉਹ ਬੰਦੇ ਨੇ ਜਾਂ ਜਾਨਵਰ ਨੇ? ਇੱਕ ਕਮਰੇ 'ਚ 15 ਜਣੇ ਸ਼ਰਾਬ ਪੀ ਕੇ ਪੈ ਜਾਂਦੇ ਨੇ, ਸਵੇਰ ਉੱਠ ਕੇ ਬਾਹਰ ਨਿਕਲਦੇ ਨੇ ਔਰ ਸਾਰੇ ਸਮਾਜ ਲਈ ਖਤਰਾ ਨੇ।
ਹੂੰ ਹੂੰ ਹੂੰ
ਕੀ ਇਹਦੀ ਕੋਈ ਗੱਲ ਹੋਊਗੀ?
ਹੂੰ
ਐਵੇਂ ਨੌਕਰੀਆਂ ਦੇਤੀਆਂ, ਕਿਹੜੀਆਂ ਨੌਕਰੀਆਂ ਦੇਤੀਆਂ ਪੰਜਾਬ ਦੇ ਬੰਦਿਆਂ ਨੂੰ? ਸਾਰੇ ਤਾਂ ਬਾਹਰ ਤੁਰੇ ਜਾਂਦੇ ਆ। ਆ ਜਿਹੜੇ ਮੈਂ ਤੁਹਾਨੂੰ ਗਿਣਾ ਕੇ ਹਟਿਆ, ਜਿਹੜਾ ਮੁੱਖ ਮੰਤਰੀ ਕਹਿ ਦਿੰਦਾ ਹੈ 60,000 ਨੌਕਰੀ ਦਿੱਤੀ, ਪੰਜਾਬੀਆਂ ਨੂੰ ਕਿੰਨਿਆਂ ਨੂੰ ਦਿੱਤੀ ਹੈ, ਉਹ ਵੀ ਦੱਸ ਦਿਓ।
ਹੂੰ ਚਲੋ ਠੀਕ ਹੈ ਜੀ ਮਾਨ ਸਾਹਿਬ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਸੋ ਇਹ ਸਨ AmitojMaan ਜਿਹੜੇ ਜਾਣਕਾਰੀ ਦੇ ਰਹੇ ਸੀ। ਇੱਕ ਗੱਲ ਜਿਹੜੀ ਜਾਂਦੇ ਜਾਂਦੇ ਉਹਨਾਂ ਨੇ ਕਹੀ, ਉਹ ਬੜੀ ਸਟੀਕ ਗੱਲ ਹੈ ਕਿ ਕੋਈ ਵੀ ਬੰਦਾ 10, 12, 15 ਬੰਦੇ ਜੇ ਇੱਕ ਕਮਰੇ ਦੇ ਵਿੱਚ ਸੋ ਰਹੇ ਨੇ, ਸਵੇਰੇ ਉਹਨਾਂ ਦੇ ਮਾਨਸਿਕ ਹਾਲਾਤ, ਮਾਨਸਿਕ ਦਬਾਅ ਕਿੰਨਾ ਹੋਊਗਾ? ਕੱਲ ਨੂੰ ਜਦੋਂ ਉਹ ਬਾਹਰ ਜਾਣਗੇ ਤਾਂ ਕੀ ਉਹ ਸਮਾਜ ਦੇ ਲਈ ਖਤਰਾ ਸਾਬਤ ਨਹੀਂ ਹੋਣਗੇ? ਜਦੋਂ ਉਹਨਾਂ ਨੂੰ ਪਤਾ ਕਿ ਨਾ ਢੰਗ ਦਾ ਰਹਿਣ ਨੂੰ ਮਿਲ ਰਿਹਾ, ਨਾ ਢੰਗ ਦਾ ਖਾਣ ਨੂੰ ਮਿਲ ਰਿਹਾ, ਨਾ ਢੰਗ ਦੀ ਜੌਬ ਮਿਲ ਰਹੀ ਹੈ, ਕੋਈ ਨੌਕਰੀ ਮਿਲ ਰਹੀ ਹੈ, ਨਾ ਪੈਸਾ ਮਿਲ ਰਿਹਾ, ਤਾਂ ਉਹ ਕੀ ਕਰਨਗੇ? ਇਹ ਸਮਝਣ ਵਾਲੀ ਗੱਲ ਹੈ, ਸੋਚਣ ਵਾਲੀ ਗੱਲ ਹੈ।